ਦੋਸਤੋ, ਇਹ ਚਾਰ ਲੋਕ ਤੁਹਾਡੇ ਕਿੰਨੇ ਵੀ ਸਕੇ ਕਿਉਂ ਨਾ ਹੋਣ, ਇਹਨਾਂ ਚਾਰ ਲੋਕਾਂ ਤੇ ਜ਼ਿੰਦਗੀ ਵਿੱਚ ਕਦੇ ਭਰੋਸਾ ਨਾ ਕਰਿਓ, ਕਿਉਂਕਿ ਇਹਨਾਂ ਚਾਰ ਲੋਕਾਂ ਦੀ ਦੂਜਿਆਂ ਦੀ ਔਰਤ ਤੇ ਦੌਲਤ ਨੂੰ ਵੇਖ ਕੇ ਨੀਅਤ ਖਰਾਬ ਹੋ ਜਾਂਦੀ ਹੈ। ਉਹ ਚਾਰ ਲੋਕ ਕੌਣ ਹਨ ਜੋ ਦੂਸਰਿਆਂ ਦੀ ਔਰਤ ਤੇ ਦੌਲਤ ਨੂੰ ਵੇਖ ਕੇ ਨੀਅਤ ਖਰਾਬ ਕਰ ਲੈਂਦੇ ਹਨ? ਚਲੋ ਇਸ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਸਮਝਾਉਂਦੇ ਹਾਂ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਕਿਸਾਨ ਦੇ ਚਾਰ ਪੁੱਤਰ ਸਨ। ਚਾਰੋਂ ਪੁੱਤਰ ਹੌਲੀ-ਹੌਲੀ ਵੱਡੇ ਹੋ ਰਹੇ ਸਨ। ਉਹ ਕਿਸਾਨ ਦੇ ਤਿੰਨ ਬੇਟੇ ਤਾਂ ਕਾਫੀ ਬੁੱਧੀਮਾਨ ਸੀ, ਲੇਕਿਨ ਉਸ ਦਾ ਸਭ ਤੋਂ ਛੋਟਾ ਬੇਟਾ ਘੱਟ ਅਕਲ ਵਾਲਾ ਸੀ। ਸਰੀਰਕ ਪੱਖੋਂ ਓਨਾ ਹੀ ਤਕੜਾ ਤੇ ਤੰਦਰੁਸਤ ਸੀ। ਇੱਕ ਦਿਨ ਉਸ ਕਿਸਾਨ ਨੇ ਸੋਚਿਆ ਕਿ ਮੇਰੇ ਤਿੰਨੋਂ ਬੇਟੇ ਤਾਂ ਕਾਫੀ ਹੁਸ਼ਿਆਰ ਹਨ ਤੇ ਉਹ ਆਪਣੀ ਕਿਸੇ ਨਾ ਕਿਸੇ ਤਰ੍ਹਾਂ ਜ਼ਿੰਦਗੀ ਕੱਟ ਹੀ ਲੈਣਗੇ, ਪਰ ਮੇਰਾ ਛੋਟਾ ਪੁੱਤਰ ਬਹੁਤ ਘੱਟ ਅਕਲ ਵਾਲਾ ਹੈ। ਉਸ ਦੀ ਜ਼ਿੰਦਗੀ ਦੀ ਮੈਨੂੰ ਚਿੰਤਾ ਹੋ ਰਹੀ ਹੈ। ਫਿਰ ਕਾਫੀ ਸੋਚਣ ਵਿਚਾਰਨ ਤੋਂ ਬਾਅਦ ਉਹ ਇਸ ਨਤੀਜੇ ਤੇ ਪਹੁੰਚਿਆ ਕਿ ਕਿਉਂ ਨਾ ਮੈਂ ਆਪਣੇ ਛੋਟੇ ਪੁੱਤਰ ਨੂੰ ਭਲਵਾਨੀ ਸਿਖਾ ਦਿਆਂ। ਵੈਸੇ ਵੀ ਉਸ ਦਾ ਸਰੀਰ ਵੇਖਣ ਵਿੱਚ ਭਲਵਾਨਾਂ ਵਰਗਾ ਹੀ ਲੱਗਦਾ ਹੈ। ਉਸ ਦਿਨ ਤੋਂ ਬਾਅਦ ਉਸ ਕਿਸਾਨ ਨੇ ਆਪਣੇ ਛੋਟੇ ਪੁੱਤਰ ਨੂੰ ਭਲਵਾਨੀ ਕਰਾਉਣੀ ਸ਼ੁਰੂ ਕਰ ਦਿੱਤੀ। ਉਸ ਨੂੰ ਬਹੁਤ ਵਧੀਆ ਵਧੀਆ ਭਲਵਾਨਾਂ ਵਾਲੀ ਖੁਰਾਕ ਦੇਣ ਲੱਗਾ ਤੇ ਕਿਸਾਨ ਦਾ ਛੋਟਾ ਪੁੱਤਰ ਬਹੁਤ ਜਲਦੀ ਤਾਕਤਵਰ ਭਲਵਾਨ ਬਣ ਗਿਆ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਕੁਝ ਸਮੇਂ ਬਾਅਦ ਕਿਸਾਨ ਦੇ ਆਪਣੇ ਤਿੰਨੇ ਵੱਡੇ ਪੁੱਤਰਾਂ ਦਾ ਵਿਆਹ ਕਰ ਦਿੱਤਾ। ਜਦੋਂ ਕਿਸਾਨ ਦੇ ਵੱਡੇ ਮੁੰਡਿਆਂ ਦਾ ਵਿਆਹ ਹੋ ਗਿਆ, ਜੋ ਉਹਨਾਂ ਦੀਆਂ ਘਰਵਾਲੀਆਂ ਸਨ, ਉਹ ਕਿਸਾਨ ਦੇ ਛੋਟੇ ਬੇਟੇ ਤੋਂ ਦਿਨ ਰਾਤ ਵਿਤਕਰਾ ਕਰਨ ਲੱਗੀਆਂ। ਉਹ ਸੋਚਣ ਲੱਗੀਆਂ ਕਿ ਛੋਟਾ ਦਿਓਰ ਕੁਝ ਕੰਮ ਧੰਦਾ ਤਾਂ ਕਰਦਾ ਨਹੀਂ, ਪੂਰਾ ਦਿਨ ਵਿਹਲਾ ਬੈਠਾ ਖਾਂਦਾ ਰਹਿੰਦਾ ਹੈ ਤੇ ਸਾਡੇ ਘਰ ਵਾਲੇ ਸਾਰਾ ਦਿਨ ਕੰਮ ਧੰਦੇ ਲੱਗੇ ਰਹਿੰਦੇ ਹਨ ਤੇ ਇਹ ਵਿਹਲਾ ਬੈਠਾ ਮੌਜ ਮਸਤੀਆਂ ਕਰਦਾ ਰਹਿੰਦਾ ਹੈ। ਇਹ ਸੋਚ ਕੇ ਕਿਸਾਨ ਦੀਆਂ ਤਿੰਨਾਂ ਨੂੰਹਾਂ ਨੇ ਅਲੱਗ ਹੋਣ ਦਾ ਫੈਸਲਾ ਕਰ ਲਿਆ। ਜਦੋਂ ਨੂੰਹਾਂ ਵੱਖ ਹੋਣ ਦੀ ਜਿੱਦ ਕਰਨ ਲੱਗੀਆਂ ਤਾਂ ਕਿਸਾਨ ਦੇ ਮਨ ਵਿੱਚ ਆਇਆ ਕਿ ਹੁਣ ਮੈਨੂੰ ਆਪਣੇ ਛੋਟੇ ਪੁੱਤਰ ਦਾ ਵੀ ਵਿਆਹ ਕਰ ਦੇਣਾ ਚਾਹੀਦਾ ਹੈ। ਇਹ ਸੋਚ ਕੇ ਉਸ ਕਿਸਾਨ ਨੇ ਕਿਸੇ ਤਰ੍ਹਾਂ ਆਪਣੇ ਛੋਟੇ ਪੁੱਤਰ ਦਾ ਵੀ ਵਿਆਹ ਨੇਪਰੇ ਚੜ੍ਹਾ ਦਿੱਤਾ। ਕਿਸਮਤ ਨਾਲ ਉਸ ਭਲਵਾਨ ਦੀ ਪਤਨੀ ਬਹੁਤ ਹੀ ਸੁੰਦਰ ਤੇ ਬੁੱਧੀਮਾਨ ਸੀ। ਆਸ-ਪਾਸ ਕੋਈ ਵੀ ਔਰਤ ਉਸ ਦੇ ਬਰਾਬਰ ਇੰਨੀ ਸੋਹਣੀ ਨਹੀਂ ਸੀ। ਤੇ ਹੁਣ ਛੋਟੇ ਪੁੱਤਰ ਦੇ ਵਿਆਹ ਤੋਂ ਬਾਅਦ ਕਿਸਾਨ ਦੇ ਚਾਰੇ ਪੁੱਤਰਾਂ ਨੂੰ ਅਲੱਗ-ਅਲੱਗ ਕਰ ਦਿੱਤਾ, ਤਾਂ ਕਿ ਘਰ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਕਲੇਸ਼ ਨਾ ਹੋਵੇ। ਜਦੋਂ ਸਾਰੇ ਪੁੱਤਰ ਅਲੱਗ-ਅਲੱਗ ਹੋ ਗਏ ਤਾਂ ਕਿਸਾਨ ਦੇ ਵੱਡੇ ਬੇਟੇ, ਜੋ ਕਿ ਕਾਫੀ ਬੁੱਧੀਮਾਨ ਸਨ, ਉਹ ਤਿੰਨਾਂ ਨੇ ਆਪਣਾ ਵਧੀਆ ਗੁਜ਼ਾਰਾ ਕਰਨ ਲੱਗੇ ਤੇ ਕਮਾਈ ਕਰਨ ਲੱਗੇ।
ਛੋਟਾ ਬੇਟਾ ਜੋ ਭਲਵਾਨ ਸੀ, ਉਸ ਦਾ ਤਾਂ ਸਿਰਫ ਇੱਕ ਹੀ ਕੰਮ ਸੀ, ਚੰਗਾ ਚੋਖਾ ਖਾਣਾ ਤੇ ਰੋਜ਼ ਭਲਵਾਨੀ ਕਰਨੀ, ਜਿਸ ਕਾਰਨ ਬਹੁਤ ਜਲਦੀ ਉਹ ਕੰਗਾਲ ਹੋਣ ਲੱਗਾ। ਜਦੋਂ ਘਰ ਦੇ ਖਰਚੇ ਪੂਰੇ ਨਾ ਹੋਏ ਤਾਂ ਭਲਵਾਨ ਦੀ ਪਤਨੀ ਉਸ ਨਾਲ ਦਿਨ ਰਾਤ ਲੜਦੀ ਝਗੜਦੀ ਰਹਿੰਦੀ। ਉਹ ਕਹਿੰਦੀ ਕਿ ਤੂੰ ਕੋਈ ਕੰਮ ਧੰਦਾ ਤਾਂ ਕਰਦਾ ਨਹੀਂ, ਸਾਰਾ ਦਿਨ ਸੁੱਤਾ ਰਹਿੰਦਾ ਹੈ ਤੇ ਤੈਨੂੰ ਖਾਣ ਪੀਣ ਨੂੰ ਵੀ ਚੰਗਾ ਚੋਖਾ ਚਾਹੀਦਾ ਹੈ। ਇਸ ਤਰ੍ਹਾਂ ਸਾਡਾ ਗੁਜ਼ਾਰਾ ਕਿਵੇਂ ਹੋਏਗਾ? ਹੁਣ ਦੋਨੋਂ ਪਤੀ ਪਤਨੀ ਵਿੱਚ ਕਲੇਸ਼ ਹੋਣ ਲੱਗਾ। ਕਿਉਂਕਿ ਭਲਵਾਨ ਦੀ ਪਤਨੀ ਬਹੁਤ ਹੁਸ਼ਿਆਰ ਸੀ, ਇਸ ਲਈ ਉਸਨੇ ਕੁਝ ਵੀ ਸੋਚ ਵਿਚਾਰ ਕੇ ਇੱਕ ਦਿਨ ਆਪਣੇ ਪਤੀ ਨੂੰ ਕਿਹਾ ਕਿ ਤੂੰ ਇਸ ਦੇਸ਼ ਦੇ ਰਾਜੇ ਕੋਲ ਜਾ ਤੇ ਰਾਜੇ ਨੂੰ ਜਾ ਕੇ ਕਹੀਂ ਕਿ ਤੈਨੂੰ ਕੋਈ ਨੌਕਰੀ ਦੇ ਦੇਵੇ। ਭਲਵਾਨ ਕਹਿੰਦਾ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਮੈਂ ਤਾਂ ਕੋਈ ਕੰਮ ਹੀ ਨਹੀਂ ਜਾਣਦਾ, ਸਿਰਫ ਕੁਸ਼ਤੀ ਲੜ ਸਕਦਾ ਹਾਂ ਤੇ ਭੋਜਨ ਕਰ ਸਕਦਾ ਹਾਂ। ਇਸ ਤੋਂ ਇਲਾਵਾ ਕੋਈ ਹੋਰ ਮੈਨੂੰ ਕੰਮ ਆਉਂਦਾ ਹੀ ਨਹੀਂ ਤੇ ਰਾਜੇ ਕੋਲ ਮੈਨੂੰ ਕੋਈ ਨੌਕਰੀ ਮਿਲ ਵੀ ਗਈ, ਜੇਕਰ ਕਿਸੇ ਤਰ੍ਹਾਂ ਕੋਈ ਨੌਕਰੀ ਮਿਲ ਵੀ ਗਈ ਤਾਂ ਮੈਂ ਉੱਥੇ ਕੀ ਕੰਮ ਕਰਾਂਗਾ? ਫਿਰ ਭਲਵਾਨ ਦੀ ਪਤਨੀ ਕਹਿਣ ਲੱਗੀ ਕਿ ਉਹ ਸਭ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਜਿਵੇਂ ਕਹਿੰਦੀ ਹਾਂ ਉਵੇਂ ਕਰੋ। ਤੁਸੀਂ ਰਾਜੇ ਕੋਲ ਜਾ ਤੇ ਰਾਜੇ ਨੂੰ ਕਹੀਂ ਕਿ ਮੈਨੂੰ 1 ਲੱਖ ਵਾਲੀ ਨੌਕਰੀ ਚਾਹੀਦੀ ਹੈ, ਪਰ ਉਸ ਨੂੰ ਬਿਲਕੁਲ ਵੀ ਨਾ ਦੱਸੀਂ ਕਿ ਤੈਨੂੰ ਕੋਈ ਕੰਮ ਨਹੀਂ ਆਉਂਦਾ। ਭਲਵਾਨ ਦੀ ਪਤਨੀ ਉਸ ਨੂੰ ਸਮਝਾ ਬੁਝਾ ਕੇ ਰਾਜੇ ਕੋਲ ਭੇਜ ਦਿੰਦੀ ਹੈ। ਭਲਵਾਨ ਉਦਾਸ ਮਨ ਨਾਲ ਰਾਜੇ ਦੇ ਦਰਬਾਰ ਵੱਲ ਚੱਲ ਪੈਂਦਾ ਹੈ। ਜਦੋਂ ਉਹ ਰਾਜੇ ਦੇ ਦਰਬਾਰ ਪਹੁੰਚਦਾ ਹੈ ਤਾਂ ਰਾਜਾ ਦੇਖਦਾ ਹੈ ਕਿ ਬਹੁਤ ਹੱਟਾ ਕੱਟਾ ਸਿਹਤਮੰਦ ਭਲਵਾਨਾਂ ਵਰਗਾ ਇੱਕ ਆਦਮੀ ਉਸ ਦੇ ਦਰਬਾਰ ਵਿੱਚ ਆਇਆ ਹੈ। ਰਾਜੇ ਨੇ ਉਸ ਨੂੰ ਦੇਖ ਕੇ ਪੁੱਛਿਆ ਕਿ ਤੁਸੀਂ ਕਿਸ ਲਈ ਆਏ ਹੋ? ਤੇ ਉਹ ਕਹਿਣ ਲੱਗਾ, ਮਹਾਰਾਜ, ਮੈਨੂੰ ਨੌਕਰੀ ਚਾਹੀਦੀ ਹੈ। ਰਾਜੇ ਨੇ ਕਿਹਾ, ਠੀਕ ਹੈ, ਲੇਕਿਨ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਰੋਗੇ ਕੀ ਤੇ ਤੁਸੀਂ ਕੀ ਕੰਮ ਕਰਦੇ ਹੋ? ਫਿਰ ਉਹ ਭਲਵਾਨ ਕਹਿੰਦਾ ਕਿ ਮਹਾਰਾਜ, ਮੈਂ ਇੱਕ ਇਹੋ ਜਿਹਾ ਤੁਹਾਡੇ ਰਾਜ ਵਿੱਚ ਕੰਮ ਕਰਾਂਗਾ ਜੋ ਕੋਈ ਨਾ ਕਰ ਸਕੇ, ਪਰੰਤੂ ਇਸ ਦੇ ਬਦਲੇ ਮੈਂ ਤੁਹਾਡੇ ਤੋਂ 1 ਲੱਖ ਰੁਪਈਆ ਤਨਖਾਹ ਲਵਾਂਗਾ। ਰਾਜਾ ਕਹਿੰਦਾ, ਅੱਛਾ, ਤੇ ਤੁਸੀਂ 1 ਲੱਖ ਰੁਪਏ ਦੀ ਨੌਕਰੀ ਕਰੋਗੇ? ਉਹ ਭਲਵਾਨ ਕਹਿੰਦਾ, ਜੀ ਮਹਾਰਾਜ। ਰਾਜੇ ਨੇ ਆਪਣੇ ਮੰਤਰੀਆਂ ਨਾਲ ਸਲਾਹ ਮਸ਼ਵਰਾ ਕੀਤਾ ਤੇ ਕਿਹਾ, ਦੇਖੋ ਕਿ ਸਾਡੇ ਤੋਂ ਪਹਿਲਾਂ ਕਦੀ ਕਿਸੇ ਰਾਜੇ ਨੇ 1 ਲੱਖ ਵਾਲੀ ਨੌਕਰੀ ਤੇ ਕਿਸੇ ਨੂੰ ਰੱਖਿਆ ਹੈ ਜਾਂ ਨਹੀਂ। ਰਾਜੇ ਦੇ ਮੰਤਰੀਆਂ ਨੇ ਜਦੋਂ ਰਾਜ ਦਰਬਾਰ ਦੇ ਪੁਰਾਣੇ ਦਰਵਾਜ਼ੇ ਖੋਲ੍ਹੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮਹਾਰਾਜ ਦੇ ਪਿਤਾ ਜੀ ਨੇ ਵੀ 1 ਲੱਖ ਵਾਲੇ ਨੂੰ ਨੌਕਰੀ ਤੇ ਰੱਖਿਆ ਸੀ। ਮੰਤਰੀ ਕਹਿਣ ਲੱਗਾ ਕਿ ਮਹਾਰਾਜ, ਤੁਹਾਡੇ ਪਿਤਾ ਨੇ ਵੀ 1 ਲੱਖ ਵਾਲੇ ਨੂੰ ਨੌਕਰੀ ਤੇ ਰੱਖਿਆ ਸੀ। ਆਪਣੇ ਮੰਤਰੀ ਦੀ ਗੱਲ ਸੁਣ ਕੇ ਰਾਜਾ ਬੋਲਿਆ ਕਿ ਠੀਕ ਹੈ, ਅਸੀਂ ਵੀ ਇੱਥੇ 1 ਲੱਖ ਵਾਲੇ ਨੂੰ ਨੌਕਰੀ ਤੇ ਰੱਖ ਲੈਂਦੇ ਹਾਂ। ਇਹ ਸੋਚ ਕੇ ਰਾਜੇ ਨੇ ਉਸ ਭਲਵਾਨ ਨੂੰ 1 ਲੱਖ ਦੀ ਇੱਥੇ ਨੌਕਰੀ ਦੇ ਦਿੱਤੀ ਤੇ ਕਿਹਾ ਕਿ ਜਦੋਂ ਅਸੀਂ ਤੁਹਾਨੂੰ ਜ਼ਰੂਰਤ ਹੋਵੇਗੀ, ਅਸੀਂ ਤੁਹਾਨੂੰ ਬੁਲਾ ਲਵਾਂਗੇ।
ਉਦੋਂ ਤੱਕ ਤੁਸੀਂ ਸਾਡੇ ਇੱਥੇ ਹੀ ਰਹੋ। ਹੁਣ ਤਾਂ ਉਹ ਭਲਵਾਨ ਬੜੇ ਆਰਾਮ ਨਾਲ ਉਸ ਰਾਜ ਮਹਿਲ ਵਿੱਚ ਰਹਿਣ ਲੱਗਾ। ਉਸ ਦਿਨ ਤੋਂ ਹੀ ਉਸ ਭਲਵਾਨ ਨੂੰ 1 ਲੱਖ ਤਨਖਾਹ ਮਿਲਣ ਲੱਗੀ। ਹੁਣ ਉਹ ਹਰ ਰੋਜ਼ ਭਲਵਾਨੀ ਕਰਦਾ, ਘੁੰਮਦਾ ਫਿਰਦਾ ਤੇ ਆਰਾਮ ਨਾਲ ਸੌਂ ਜਾਂਦਾ। ਹੌਲੀ-ਹੌਲੀ ਕੁਝ ਦਿਨ ਲੰਘ ਗਏ। ਇੱਕ ਦਿਨ ਰਾਜਾ ਅਤੇ ਉਸ ਦੇ ਮੰਤਰੀ ਭਲਵਾਨ ਨੂੰ ਕਹਿਣ ਲੱਗੇ ਕਿ ਤੁਸੀਂ ਕਈ ਦਿਨਾਂ ਤੋਂ ਆਪਦੇ ਘਰ ਨਹੀਂ ਗਏ, ਇਸ ਕਰਕੇ ਤੁਸੀਂ ਵੀ ਆਪਦੇ ਘਰ ਹੋ ਆਓ ਤੇ ਅਸੀਂ ਵੀ ਤੁਹਾਡਾ ਘਰ ਦੇਖਣਾ ਚਾਹੁੰਦੇ ਹਾਂ, ਇਸ ਲਈ ਅਸੀਂ ਤੁਹਾਡੇ ਨਾਲ ਚੱਲਾਂਗੇ। ਰਾਜੇ ਦੀ ਗੱਲ ਮੰਨ ਕੇ ਭਲਵਾਨ ਰਾਜਾ ਅਤੇ ਮੰਤਰੀਆਂ ਨੂੰ ਲੈ ਕੇ ਆਪਣੇ ਪਿੰਡ ਵੱਲ ਤੁਰ ਪਿਆ। ਭਲਵਾਨ ਰਾਜੇ ਅਤੇ ਮੰਤਰੀਆਂ ਨੂੰ ਲੈ ਕੇ ਜਦੋਂ ਆਪਣੇ ਘਰੇ ਪਹੁੰਚਿਆ ਤਾਂ ਭਲਵਾਨ ਦੀ ਘਰਵਾਲੀ ਨੇ ਦੇਖਿਆ ਕਿ ਰਾਜਾ ਤੇ ਮੰਤਰੀ ਸਾਡੇ ਘਰ ਆਏ ਹਨ। ਉਸ ਨੇ ਮਹਾਰਾਜ ਅਤੇ ਮੰਤਰੀ ਲਈ ਬਹੁਤ ਹੀ ਸਵਾਦ ਭੋਜਨ ਬਣਾਇਆ। ਉਸ ਸਮੇਂ ਹੀ ਰਾਜੇ ਦੀ ਨਜ਼ਰ ਭਲਵਾਨ ਦੀ ਘਰਵਾਲੀ ਤੇ ਪਈ। ਭਲਵਾਨ ਦੀ ਘਰਵਾਲੀ ਇੰਨੀ ਸੋਹਣੀ ਸੀ ਕਿ ਉਸ ਦੇ ਸਾਹਮਣੇ ਰਾਜੇ ਦੀ ਰਾਣੀ ਵੀ ਕੁਛ ਨਹੀਂ ਸੀ। ਰਾਜਾ ਇਹ ਵੇਖ ਕੇ ਹੈਰਾਨ ਹੋ ਗਿਆ ਅਤੇ ਭੋਜਨ ਕਰਨ ਤੋਂ ਬਾਅਦ ਮਹਾਰਾਜਾ ਅਤੇ ਮੰਤਰੀ ਵਾਪਸ ਚਲੇ ਗਏ। ਰਾਜਾ ਮੰਤਰੀ ਨੂੰ ਕਹਿਣ ਲੱਗਾ ਕਿ ਮੰਤਰੀ ਜੀ, ਇਸ ਭਲਵਾਨ ਦੀ ਘਰਵਾਲੀ ਕਿੰਨੀ ਸੋਹਣੀ ਹੈ, ਉਹਦੇ ਸਾਹਮਣੇ ਤਾਂ ਆਪਣੀ ਰਾਣੀ ਵੀ ਕੁਝ ਨਹੀਂ। ਉਦੋਂ ਮੰਤਰੀ ਨੇ ਕਿਹਾ ਕਿ ਮਹਾਰਾਜ, ਭਲਵਾਨ ਦੀ ਘਰਵਾਲੀ ਸੋਹਣੀ ਤਾਂ ਹੈ, ਪਰ ਕੀ ਕਿਹਾ ਜਾਵੇ, ਇਹ ਤਾਂ ਆਪਦੀ ਆਪਦੀ ਕਿਸਮਤ ਹੈ। ਕਿਸੇ ਕਿਸੇ ਦੀ ਕਿਸਮਤ ਵਿੱਚ ਸੋਹਣਾਪਣ ਹੁੰਦਾ ਹੈ ਤਾਂ ਕਿਸੇ ਕਿਸੇ ਦੀ ਕਿਸਮਤ ਵਿੱਚ ਚੰਗੀ ਕਿਸਮਤ ਲਿਖੀ ਹੁੰਦੀ ਹੈ, ਪਰ ਸੋਹਣਾਪਣ ਨਹੀਂ, ਰਾਜ ਭਾਗ ਲਿਖਿਆ ਹੁੰਦਾ ਹੈ। ਰਾਜਾ ਬੋਲਿਆ ਕਿ ਮੰਤਰੀ ਜੀ, ਮੈਂ ਭਲਵਾਨ ਦੀ ਪਤਨੀ ਨੂੰ ਪਾਉਣਾ ਚਾਹੁੰਦਾ ਹਾਂ, ਇਸ ਕਰਕੇ ਮੈਨੂੰ ਕੋਈ ਜੁਗਾੜ ਦੱਸੋ, ਮੈਨੂੰ ਕੀ ਕਰਨਾ ਚਾਹੀਦਾ ਹੈ? ਮੰਤਰੀ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਕੁਝ ਸਮਾਂ ਦਿਓ, ਮੈਂ ਕੁਝ ਨਾ ਕੁਝ ਸੋਚ ਕੇ ਤੁਹਾਨੂੰ ਦੱਸ ਦੇਵਾਂਗਾ। ਰਾਜਾ ਤੇ ਮੰਤਰੀ ਉਸ ਦਿਨ ਤੋਂ ਭਲਵਾਨ ਦੀ ਘਰਵਾਲੀ ਨੂੰ ਹੜੱਪਣ ਦੀਆਂ ਚਾਲਾਂ ਚੱਲਣ ਲੱਗੇ। ਹੌਲੀ-ਹੌਲੀ ਕੁਝ ਸਮਾਂ ਲੰਘਦਾ ਗਿਆ। ਉਦੋਂ ਰਾਜੇ ਦੀ ਮਾਂ ਰਾਜਮਾਤਾ ਬਿਮਾਰ ਹੋ ਗਈ ਤੇ ਮਾਂ ਨੂੰ ਰਾਜੇ ਨੇ ਵੱਡੇ ਵੱਡੇ ਵੈਦਾਂ ਨੂੰ ਦਿਖਾਇਆ, ਪਰੰਤੂ ਕੋਈ ਵੀ ਵੈਦ ਉਹਨਾਂ ਨੂੰ ਠੀਕ ਨਹੀਂ ਕਰ ਸਕਿਆ। ਇੱਕ ਦਿਨ ਇੱਕ ਵੈਦ ਜੀ ਆਏ। ਉਦੋਂ ਹੀ ਮੰਤਰੀ ਦੇ ਮਨ ਵਿੱਚ ਇੱਕ ਯੋਜਨਾ ਬਣੀ ਕਿ ਭਲਵਾਨ ਦੀ ਘਰਵਾਲੀ ਨੂੰ ਪਾਉਣ ਲਈ ਇਹ ਇੱਕ ਵਧੀਆ ਮੌਕਾ ਹੈ। ਭਲਵਾਨ ਨੇ ਕਿਹਾ ਕਿ ਜੋ ਕੰਮ ਕੋਈ ਨਹੀਂ ਕਰ ਸਕਦਾ, ਉਹ ਮੈਂ ਕਰ ਸਕਦਾ ਹਾਂ। ਅੱਜ ਉਸ ਨੂੰ ਉਸ ਦੇ ਹੀ ਜਾਲ ਵਿੱਚ ਫਸਾਉਣ ਦਾ ਮੌਕਾ ਮਿਲਿਆ ਹੈ। ਮੰਤਰੀ ਨੇ ਇੱਕ ਸਾਜ਼ਿਸ਼ ਰਚੀ। ਜਦੋਂ ਉਹ ਆਪਦੀ ਸਾਜ਼ਿਸ਼ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਗਿਆ, ਉਦੋਂ ਉਹ ਮੰਤਰੀ ਉਸ ਵੈਦ ਕੋਲ ਗਿਆ ਤੇ ਉਸ ਨੂੰ ਬੋਲਿਆ ਕਿ ਵੈਦ ਜੀ, ਜੇਕਰ ਤੁਸੀਂ ਸਾਡੇ ਬੋਲੇ ਅਨੁਸਾਰ ਰਾਜਮਾਤਾ ਦਾ ਇਲਾਜ ਕਰੋਗੇ ਤਾਂ ਮੈਂ ਤੁਹਾਨੂੰ 500 ਰੁਪਏ ਦੇਵਾਂਗਾ। 500 ਰੁਪਏ ਦੀ ਗੱਲ ਸੁਣ ਕੇ ਵੈਦ ਦੇ ਮਨ ਵਿੱਚ ਲਾਲਚ ਆ ਗਿਆ। ਉਹ ਬੋਲਿਆ, ਦੱਸੋ ਮੰਤਰੀ ਜੀ, ਕੀ ਕਰਨਾ ਹੈ? ਮੰਤਰੀ ਬੋਲਿਆ, ਵੈਦ ਜੀ, ਆਪ ਰਾਜਮਾਤਾ ਦੇ ਇਲਾਜ ਦੇ ਲਈ ਇਹੋ ਜਿਹੀ ਚੀਜ਼ ਦੀ ਮੰਗ ਕਰੋ ਕਿ ਜੋ ਕਿਤੇ ਵੀ ਉਪਲਬਧ ਨਾ ਹੋਵੇ। 500 ਰੁਪਏ ਦੇ ਲਾਲਚ ਵਿੱਚ ਆ ਕੇ ਵੈਦ ਜੀ ਨੂੰ ਲੱਗਾ ਕਿ ਮੰਤਰੀ ਜੀ, ਮੈਂ ਇਦਾਂ ਹੀ ਕਰਾਂਗਾ।
ਹੁਣ ਮੰਤਰੀ ਵੈਦ ਨੂੰ ਲੈ ਕੇ ਰਾਜ ਦਰਬਾਰ ਵਿੱਚ ਆਇਆ ਅਤੇ ਰਾਜੇ ਨੂੰ ਕਹਿਣ ਲੱਗਾ ਕਿ ਰਾਜਨ, ਇਹ ਵੈਦ ਜੀ ਬੜੇ ਹੀ ਮੰਨੇ ਹੋਏ ਹਨ। ਮੈਂ ਉਹਨਾਂ ਨੂੰ ਬੜੀ ਦੂਰ ਤੋਂ ਬੁਲਾ ਕੇ ਲਿਆਇਆ ਹਾਂ। ਇਹ ਵੈਦ ਜੀ ਰਾਜ ਮਾਤਾ ਦਾ ਇਲਾਜ ਕਰਨਾ ਚਾਹੁੰਦੇ ਹਨ। ਮਹਾਰਾਜ ਬੋਲਿਆ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ। ਰਾਜਾ ਉਸੇ ਵਕਤ ਉਸ ਵੈਦ ਨੂੰ ਨਾਲ ਲੈ ਕੇ ਰਾਜਮਾਤਾ ਕੋਲ ਚਲਾ ਗਿਆ। ਵੈਦ ਨੇ ਰਾਜਮਾਤਾ ਦੀ ਨਬਜ਼ ਵੇਖੀ ਤੇ ਨਬਜ਼ ਵੇਖ ਕੇ ਰਾਜੇ ਨੂੰ ਕਿਹਾ ਕਿ ਮਹਾਰਾਜ, ਇਹਨਾਂ ਦਾ ਇਲਾਜ ਹੋਣਾ ਸੰਭਵ ਨਹੀਂ ਹੈ। ਇਹ ਸੁਣ ਕੇ ਰਾਜਾ ਇੱਕਦਮ ਘਬਰਾ ਗਿਆ ਤੇ ਕਹਿਣ ਲੱਗਾ, ਕਿਉਂ ਵੈਦ ਜੀ, ਕੀ ਗੱਲ ਹੈ? ਵੈਦ ਨੇ ਕਿਹਾ ਕਿ ਰਾਜਨ, ਤੁਹਾਡੀ ਮਾਤਾ ਨੂੰ ਸਿਰਫ ਇੱਕ ਹੀ ਚੀਜ਼ ਠੀਕ ਕਰ ਸਕਦੀ ਹੈ। ਰਾਜਾ ਕਹਿਣ ਲੱਗਾ, ਦੱਸੋ ਉਹ ਕੀ ਹੈ? ਫਿਰ ਵੈਦ ਬੋਲਿਆ ਕਿ ਮਹਾਰਾਜ, ਉਹ ਚੀਜ਼ ਬੜੀ ਹੀ ਦੁਰਲੱਭ ਹੈ, ਇੰਨੀ ਜਲਦੀ ਨਹੀਂ ਮਿਲਦੀ। ਰਾਜਾ ਬੋਲਿਆ, ਤੁਸੀਂ ਦੱਸੋ ਤਾਂ ਸਹੀ, ਮੈਂ ਉਹ ਕਿਤੋਂ ਵੀ ਲੱਭ ਕੇ ਲੈ ਆਵਾਂਗਾ। ਅਤੇ ਫਿਰ ਵੈਦ ਜੀ ਨੇ ਦੱਸਿਆ ਕਿ ਮਹਾਰਾਜ, ਆਪ ਚਾਰ ਹੂਰਬਿਲਾ ਮੰਗਵਾ ਦਿਓ ਤਾਂ ਤੁਹਾਡੀ ਮਾਂ ਠੀਕ ਹੋ ਸਕਦੀ ਹੈ। ਚਾਰ ਹੂਰਬਿਲਾ ਨੂੰ ਮੰਗਾ ਕੇ ਆਪ ਉਹਦਾ ਤੇਲ ਕਢਵਾ ਕੇ ਉਸ ਤੇਲ ਦੀ ਮਾਲਿਸ਼ ਰਾਜਮਾਤਾ ਦੇ ਸਰੀਰ ਤੇ ਕਰਵਾਓ, ਰਾਜਮਾਤਾ ਬਹੁਤ ਜਲਦੀ ਠੀਕ ਹੋ ਜਾਵੇਗੀ। ਵੈਦ ਦੀ ਗੱਲ ਸੁਣ ਕੇ ਰਾਜਾ ਮਨ ਵਿੱਚ ਵਿਚਾਰ ਕਰਨ ਲੱਗਾ ਕਿ ਸਾਨੂੰ ਹੁਣ ਉਹ ਹੂਰਬਿਲਾ ਜਾਨਵਰਾਂ ਨੂੰ ਮੰਗਵਾਉਣਾ ਚਾਹੀਦਾ ਹੈ। ਫਿਰ ਰਾਜੇ ਨੇ ਪੁੱਛਿਆ ਕਿ ਉਹ ਕਿੱਥੋਂ ਮਿਲੇਗਾ? ਵੈਦ ਕਹਿਣ ਲੱਗਾ ਕਿ ਮਹਾਰਾਜ, ਹੂਰਬਿਲਾ ਹਿਮਾਚਲ ਦੇ ਜੰਗਲਾਂ ਤੋਂ ਮਿਲਦਾ ਹੈ। ਰਾਜੇ ਨੇ ਕਿਹਾ ਕਿ ਠੀਕ ਹੈ ਵੈਦ ਜੀ, ਉਦੋਂ ਤੱਕ ਆਪ ਸਾਡੀ ਮਾਤਾ ਦਾ ਇਲਾਜ ਕਰੋ, ਅਸੀਂ ਹੁਣੇ ਦਰਬਾਰ ਵਿੱਚ ਜਾ ਕੇ ਕਿਸੇ ਨੂੰ ਕਹਿ ਕੇ ਹੂਰਬਿਲਾ ਲਿਆਉਣ ਲਈ ਭੇਜਦੇ ਹਾਂ। ਦਰਬਾਰ ਵਿੱਚ ਆ ਕੇ ਰਾਜੇ ਨੇ ਆਪਦੇ ਮੰਤਰੀਆਂ ਅਤੇ ਸੈਨਾਪਤੀਆਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ ਕਿ ਕੋਈ ਐਦਾਂ ਦਾ ਯੋਧਾ ਹੈ ਜੋ ਹੂਰਬਿਲਾ ਨਾਮ ਦਾ ਜਾਨਵਰ ਲਿਆ ਸਕੇ? ਇਹ ਗੱਲ ਸੁਣ ਕੇ ਕੁਝ ਸਮਝਦਾਰ ਵਿਅਕਤੀ ਕਹਿਣ ਲੱਗੇ ਕਿ ਮਹਾਰਾਜ, ਇਹ ਹੂਰਬਿਲਾ ਕੀ ਹੁੰਦਾ ਹੈ? ਅਸੀਂ ਅੱਜ ਤੱਕ ਇਹ ਨਾਮ ਨਹੀਂ ਸੁਣਿਆ। ਰਾਜਾ ਕਹਿਣ ਲੱਗਾ ਕਿ ਇਹ ਇੱਕ ਪ੍ਰਜਾਤੀ ਜਾਨਵਰ ਹੁੰਦਾ ਹੈ ਜੋ ਹਿਮਾਲਿਆ ਦੇ ਜੰਗਲਾਂ ਵਿੱਚੋਂ ਮਿਲਦਾ ਹੈ। ਰਾਜੇ ਦੀ ਗੱਲ ਸੁਣ ਕੇ ਉਸੇ ਟਾਈਮ ਦਰਬਾਰੀ ਚੁੱਪ ਹੋ ਗਏ, ਕਿਉਂਕਿ ਜਿਸ ਹੂਰਬਿਲਾ ਦੀ ਗੱਲ ਰਾਜਾ ਕਰ ਰਹੇ ਸੀ, ਅੱਜ ਤੱਕ ਕਿਸੇ ਨੇ ਵੀ ਉਸ ਜਾਨਵਰ ਦਾ ਨਾਮ ਨਹੀਂ ਸੁਣਿਆ ਸੀ ਅਤੇ ਨਾ ਹੀ ਦੇਖਿਆ ਸੀ। ਹੁਣ ਤਾਂ ਰਾਜਾ ਉਹਨਾਂ ਨੂੰ ਚੁੱਪ ਦੇਖ ਕੇ ਮੰਤਰੀ ਨੂੰ ਕਹਿਣ ਲੱਗਾ, ਮੰਤਰੀ ਜੀ, ਇੱਦਾਂ ਦਾ ਕੰਮ ਨਹੀਂ ਚੱਲੇਗਾ। ਰਾਜਮਾਤਾ ਨੂੰ ਬਚਾਉਣ ਦੇ ਲਈ ਸਾਨੂੰ ਹੂਰਬਿਲਾ ਜਾਨਵਰ ਨੂੰ ਲੈ ਕੇ ਆਉਣਾ ਹੀ ਪਏਗਾ। ਫਿਰ ਮੰਤਰੀ ਕਹਿਣ ਲੱਗਾ ਕਿ ਮਹਾਰਾਜ, ਜੋ ਭਲਵਾਨ ਸਾਡੇ ਇੱਥੇ ਵਿਹਲਾ ਬੈਠ ਕੇ ਤਨਖਾਹ ਲੈਂਦਾ ਹੈ, ਉਹ ਕਿਸ ਦਿਨ ਕੰਮ ਆਵੇਗਾ? ਕਿਉਂ ਨਾ ਇਹ ਹੂਰਬਿਲਾ ਉਸ ਤੋਂ ਹੀ ਮੰਗਵਾਇਆ ਜਾਵੇ। ਤੁਸੀਂ ਉਹਨੂੰ ਬੁਲਾ ਕੇ ਕਹਿਣਾ ਕਿ ਉਹ ਇੱਕ ਮਹੀਨੇ ਦੇ ਅੰਦਰ ਹੂਰਬਿਲਾ ਲਿਆ ਕੇ ਦੇਵੇ, ਨਹੀਂ ਤਾਂ ਉਸ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਵੇਗਾ।
ਮੰਤਰੀ ਨੇ ਅੱਗੋਂ ਕਿਹਾ ਕਿ ਰਾਜਨ, ਜੇਕਰ ਭਲਵਾਨ ਹੂਰਬਿਲਾ ਲੈਣ ਜਾਵੇਗਾ ਤਾਂ ਹੀ ਵਾਪਸ ਆਵੇਗਾ, ਕਿਉਂਕਿ ਹੂਰਬਿਲਾ ਨਾਮ ਦਾ ਕੋਈ ਜਾਨਵਰ ਹੁੰਦਾ ਹੀ ਨਹੀਂ। ਮਹਾਰਾਜ ਨੇ ਪੁੱਛਿਆ, ਕੀ ਮਤਲਬ? ਤੇ ਮੰਤਰੀ ਨੇ ਮਹਾਰਾਜ ਨੂੰ ਆਪਦੇ ਦੁਆਰਾ ਰਚੀ ਗਈ ਸਾਰੀ ਸਾਜ਼ਿਸ਼ ਬਾਰੇ ਹੌਲੀ ਜਿਹੀ ਦੱਸ ਦਿੱਤਾ। ਮੰਤਰੀ ਦੀ ਸਾਜ਼ਿਸ਼ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਤੇ ਬੋਲਿਆ, ਵਾਹ ਮੰਤਰੀ ਜੀ, ਤੁਸੀਂ ਤਾਂ ਬਹੁਤ ਵਧੀਆ ਸਕੀਮ ਸੋਚੀ। ਅਸੀਂ ਕੱਲ੍ਹ ਹੀ ਉਸ ਭਲਵਾਨ ਨੂੰ ਹੂਰਬਿਲਾ ਲਿਆਉਣ ਲਈ ਭੇਜ ਦੇਵਾਂਗੇ। ਜੇਕਰ ਉਹ ਖਾਲੀ ਹੱਥ ਘਰ ਆਇਆ ਤਾਂ ਉਸ ਨੂੰ ਅਸੀਂ ਫਾਂਸੀ ਚੜ੍ਹਾ ਦੇਵਾਂਗੇ ਅਤੇ ਭਲਵਾਨ ਦੀ ਪਤਨੀ ਨੂੰ ਰਾਣੀ ਬਣਾ ਲਵਾਂਗੇ। ਫਿਰ ਰਾਜੇ ਨੇ ਬਿਨਾਂ ਕੋਈ ਦੇਰੀ ਕੀਤੇ ਕੁਝ ਸਿਪਾਹੀਆਂ ਨੂੰ ਭੇਜ ਕੇ ਭਲਵਾਨ ਨੂੰ ਆਪਣੇ ਦਰਬਾਰ ਵਿੱਚ ਬੁਲਾ ਲਿਆ। ਭਲਵਾਨ ਦੇ ਦਰਬਾਰ ਵਿੱਚ ਆਉਂਦਿਆਂ ਹੀ ਰਾਜਾ ਕਹਿਣ ਲੱਗਾ ਕਿ ਭਲਵਾਨ, ਤੂੰ ਕਾਫੀ ਸਮੇਂ ਤੋਂ ਬੈਠਾ ਬੈਠਾ ਤਨਖਾਹ ਲੈ ਰਿਹਾ ਹੈ। ਅੱਜ ਤੱਕ ਤੂੰ ਸਾਡਾ ਕੋਈ ਕੰਮ ਨਹੀਂ ਕੀਤਾ। ਹੁਣ ਤੇਰੇ ਲਈ ਕੋਈ ਜ਼ਰੂਰੀ ਕੰਮ ਆ ਗਿਆ ਹੈ। ਭਲਵਾਨ ਕਹਿੰਦਾ, ਹੁਕਮ ਕਰੋ ਮਹਾਰਾਜ, ਮੈਂ ਜ਼ਰੂਰ ਕਰਾਂਗਾ। ਫਿਰ ਰਾਜਾ ਕਹਿੰਦਾ ਕਿ ਸਾਨੂੰ ਚਾਰ ਹੂਰਬਿਲਾ ਜਾਨਵਰਾਂ ਦੀ ਜ਼ਰੂਰਤ ਹੈ ਤੇ ਉਸ ਦਾ ਤੇਲ ਕਢਵਾਉਣਾ ਹੈ ਤੇ ਤੇਲ ਕਢਵਾ ਕੇ ਰਾਜਮਾਤਾ ਦੇ ਸਰੀਰ ਤੇ ਮਾਲਿਸ਼ ਕਰਵਾਉਣੀ ਹੈ, ਜਿਸ ਨਾਲ ਉਹਨਾਂ ਦੀ ਬਿਮਾਰੀ ਦੂਰ ਹੋ ਸਕੇ। ਰਾਜੇ ਦੀ ਗੱਲ ਸੁਣ ਕੇ ਭਲਵਾਨ ਸੋਚਾਂ ਵਿੱਚ ਪੈ ਗਿਆ ਤੇ ਕਹਿਣ ਲੱਗਾ, ਮਹਾਰਾਜ, ਮੈਨੂੰ ਕੁਝ ਸਮਝ ਨਹੀਂ ਆਇਆ, ਇਹ ਹੂਰਬਿਲਾ ਕੀ ਹੁੰਦੇ ਹਨ? ਰਾਜਾ ਕਹਿੰਦਾ, ਇਹ ਤਾਂ ਅਸੀਂ ਵੀ ਨਹੀਂ ਜਾਣਦੇ, ਪਰ ਇਹ ਕੰਮ ਸਿਰਫ ਤੂੰ ਹੀ ਕਰ ਸਕਦਾ ਹੈ। ਇਸ ਕੰਮ ਲਈ ਅਸੀਂ ਤੈਨੂੰ ਚੁਣਿਆ ਹੈ। ਕਾਫੀ ਸੋਚਣ ਸਮਝਣ ਤੋਂ ਬਾਅਦ ਭਲਵਾਨ ਕਹਿੰਦਾ, ਠੀਕ ਹੈ, ਤੁਸੀਂ ਮੈਨੂੰ ਕੁਝ ਸਮਾਂ ਦਿਓ। ਫਿਰ ਮਹਾਰਾਜ ਬੋਲੇ ਕਿ ਮੈਂ ਤੈਨੂੰ ਇੱਕ ਮਹੀਨੇ ਦਾ ਸਮਾਂ ਦਿੰਦਾ ਹਾਂ। ਜੇਕਰ ਤੁਸੀਂ ਮਹੀਨੇ ਵਿੱਚ ਚਾਰ ਹੂਰਬਿਲਾ ਨਹੀਂ ਲਿਆ ਸਕੇ ਤਾਂ ਤੁਹਾਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਵੇਗਾ। ਭਲਵਾਨ ਰਾਜੇ ਦੀ ਗੱਲ ਸੁਣ ਕੇ ਘਬਰਾ ਜਾਂਦਾ ਹੈ ਤੇ ਰਾਜੇ ਦੇ ਆਦੇਸ਼ ਦਾ ਪਾਲਣ ਕਰਦਿਆਂ ਹਿਮਾਚਲ ਵੱਲ ਤੁਰ ਪੈਂਦਾ ਹੈ। ਰਸਤੇ ਵਿੱਚ ਉਹ ਸੋਚਦਾ ਹੈ ਕਿ ਅਸੀਂ ਤਾਂ ਕਦੀ ਇਸ ਜਾਨਵਰ ਬਾਰੇ ਸੁਣਿਆ ਹੀ ਨਹੀਂ ਤੇ ਨਾ ਹੀ ਕਦੀ ਦੇਖਿਆ। ਸ਼ਾਇਦ ਮੇਰੀ ਪਤਨੀ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ। ਇਸ ਲਈ ਹੂਰਬਿਲਾ ਲੱਭਣ ਤੋਂ ਪਹਿਲਾਂ ਮੈਨੂੰ ਆਪਣੀ ਪਤਨੀ ਨੂੰ ਮਿਲ ਲੈਣਾ ਚਾਹੀਦਾ ਹੈ। ਉਹ ਹੀ ਇਸ ਸਮੱਸਿਆ ਦਾ ਕੋਈ ਹੱਲ ਦੱਸ ਸਕਦੀ ਹੈ। ਇਹ ਸੋਚ ਕੇ ਉਹ ਸਿੱਧਾ ਆਪਣੇ ਘਰ ਨੂੰ ਵਾਪਸ ਆ ਜਾਂਦਾ ਹੈ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸਦਾ ਹੈ। ਭਲਵਾਨ ਦੀ ਪਤਨੀ ਨੇ ਜਦੋਂ ਸਾਰੀ ਗੱਲ ਸੁਣੀ ਤਾਂ ਉਸ ਦੇ ਮਨ ਵਿੱਚ ਆਇਆ ਕਿ ਇੱਦਾਂ ਦਾ ਜਾਨਵਰ ਤਾਂ ਹੁੰਦਾ ਹੀ ਨਹੀਂ, ਸ਼ਾਇਦ ਰਾਜੇ ਨੇ ਮੇਰੇ ਪਤੀ ਦੇ ਖਿਲਾਫ ਕੋਈ ਸਾਜ਼ਿਸ਼ ਰਚੀ ਹੈ। ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਬੋਲੀ ਕਿ ਠੀਕ ਹੈ, ਤੈਨੂੰ ਰਾਜੇ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ ਹੈ। ਮੇਰੇ ਪੇਕਿਆਂ ਤੇ ਬਹੁਤ ਸਾਰੇ ਹੂਰਬਿਲਾ ਮਿਲਦੇ ਹਨ। ਤੁਸੀਂ ਇੱਦਾਂ ਕਰੋ ਕਿ ਮੇਰੇ ਪੇਕਿਆਂ ਤੇ ਚਲੇ ਜਾਓ ਤੇ ਉੱਥੇ ਹੀ ਰਹਿਣਾ। ਜਦੋਂ ਤੱਕ ਮੈਂ ਕੋਈ ਖਬਰ ਨਾ ਭੇਜਾਂ, ਉਦੋਂ ਤੱਕ ਵਾਪਸ ਨਾ ਆਉਣਾ। ਮੈਂ ਆਪਣੇ ਭਰਾਵਾਂ ਨੂੰ ਕਹਿ ਕੇ ਹੂਰਬਿਲਾ ਮੰਗਵਾ ਦੇਵਾਂਗੀ। ਇਹ ਗੱਲ ਸੁਣ ਕੇ ਭਲਵਾਨ ਖੁਸ਼ ਹੋ ਜਾਂਦਾ ਹੈ ਤੇ ਆਪਣੇ ਸਹੁਰਿਆਂ ਨੂੰ ਤੁਰ ਪੈਂਦਾ ਹੈ। ਉੱਥੇ ਹੀ ਆਰਾਮ ਨਾਲ ਰਹਿਣ ਲੱਗਦਾ ਹੈ। ਇੱਧਰ ਭਲਵਾਨ ਦੀ ਪਤਨੀ ਨੇ ਸੋਚਿਆ ਕਿ ਰਾਜਾ ਜ਼ਰੂਰ ਮੇਰੇ ਪਤੀ ਨੂੰ ਲੱਭਦਾ ਹੋਇਆ ਇੱਥੋਂ ਤੱਕ ਆਏਗਾ। ਉਸ ਨੇ ਸਾਰੀਆਂ ਪਰਿਸਥਿਤੀਆਂ ਨੂੰ ਸਮਝਦਿਆਂ ਹੋਇਆਂ ਵਿਹੜੇ ਵਿੱਚ ਇੱਕ ਡੂੰਘਾ ਖੂਹ ਪਟਾਇਆ।
ਉਸ ਉੱਪਰ ਕੱਚੇ ਧਾਗਿਆਂ ਨਾਲ ਮੰਜੀ ਉਣ ਕੇ ਰੱਖ ਦਿੱਤੀ। ਉਸ ਮੰਜੀ ਉੱਪਰ ਮਖਮਲੀ ਬਿਸਤਰਾ ਵਿਛਾ ਦਿੱਤਾ। ਉਧਰ ਰਾਜੇ ਨੇ ਸੋਚਿਆ ਕਿ ਇਹੀ ਸਹੀ ਮੌਕਾ ਹੈ, ਭਲਵਾਨ ਦੇ ਘਰੇ ਜਾ ਕੇ ਉਸ ਦੀ ਪਤਨੀ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦੇਣਾ ਚਾਹੀਦਾ ਹੈ। ਭਲਵਾਨ ਦੇ ਘਰ ਅੱਗੇ ਪਹੁੰਚ ਕੇ ਰਾਜੇ ਨੇ ਦਰਵਾਜ਼ਾ ਖੜਕਾਇਆ ਤੇ ਆਵਾਜ਼ ਮਾਰੀ। ਭਲਵਾਨ ਦੀ ਪਤਨੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਦਰਵਾਜ਼ੇ ਤੇ ਰਾਜੇ ਨੂੰ ਵੇਖ ਕੇ ਕਹਿੰਦੀ ਕਿ ਮਹਾਰਾਜ, ਤੁਸੀਂ ਇਸ ਵਕਤ ਮੇਰੇ ਘਰ, ਮੇਰੇ ਪਤੀ ਘਰ ਨਹੀਂ ਹਨ, ਇਸ ਲਈ ਤੁਸੀਂ ਬਾਹਰ ਬੈਠੋ, ਮੈਂ ਖਾਣਾ ਪਾਣੀ ਲੈ ਕੇ ਆਉਂਦੀ ਹਾਂ। ਰਾਜਾ ਕਹਿਣ ਲੱਗਾ, ਨਹੀਂ ਨਹੀਂ, ਮੈਂ ਬਾਹਰ ਕੀ ਕਰਾਂਗਾ, ਮੈਂ ਵੀ ਤੁਹਾਡੇ ਨਾਲ ਅੰਦਰ ਚੱਲਦਾ ਹਾਂ। ਭਲਵਾਨ ਦੀ ਪਤਨੀ ਨੂੰ ਰਾਜਾ ਆਪਣੇ ਪਿਆਰ ਦੇ ਜਾਲ ਵਿੱਚ ਫਸਾਉਣ ਦੇ ਲਈ ਕਹਿੰਦਾ ਕਿ ਹੇ ਸੁੰਦਰੀ, ਮੈਨੂੰ ਲੱਗਦਾ ਹੈ ਕਿ ਭਲਵਾਨ ਤੇਰਾ ਖਿਆਲ ਨਹੀਂ ਰੱਖਦਾ। ਉਹ ਤੈਨੂੰ ਖੁਸ਼ ਕੀ ਰੱਖੇਗਾ ਜੋ ਖੁਦ ਦੂਜਿਆਂ ਥੱਲੇ ਨੌਕਰੀ ਕਰਦਾ ਹੈ। ਜੇਕਰ ਤੂੰ ਸਾਡੇ ਮਹਿਲਾਂ ਦੀ ਰਾਣੀ ਹੁੰਦੀ ਤਾਂ ਤੇਰੀ ਜ਼ਿੰਦਗੀ ਕਿੰਨੀ ਸੋਹਣੀ ਹੋਣੀ ਸੀ। ਰਾਜੇ ਦੇ ਮੂੰਹੋਂ ਜਦੋਂ ਭਲਵਾਨ ਦੀ ਪਤਨੀ ਨੇ ਮਿੱਠੀਆਂ-ਮਿੱਠੀਆਂ ਗੱਲਾਂ ਸੁਣੀਆਂ ਤਾਂ ਉਹ ਸਮਝ ਗਈ ਕਿ ਰਾਜੇ ਦੀ ਨੀਅਤ ਖਰਾਬ ਹੋ ਚੁੱਕੀ ਹੈ, ਇਸ ਲਈ ਹੁਣ ਇਹਨਾਂ ਨੂੰ ਸਬਕ ਸਿਖਾਉਣਾ ਹੀ ਪੈਣਾ। ਹਾਂਜੀ ਦੋਸਤੋ, ਇਹ ਸੀ ਸਾਡੀ ਕਹਾਣੀ ਦਾ ਪਹਿਲਾ ਭਾਗ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਅਗਲਾ ਭਾਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ। ਸਾਡੇ pendu zindagi ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਹਾਣੀ ਦੇ ਅਗਲੇ ਭਾਗ ਦੇ ਨਾਲ। ਧੰਨਵਾਦ।